ਹਾਂਜੀ, welcome ਜੀ ਸਭ ਦਾ ਸੋਨੀ ਦੇ ਬਲੌਗ ਤੇ। ਆਪਾਂ ਆਪਣਾ ਬਲੌਗ ਤਿਆਰ ਕਰਨ ਲੱਗੇ ਹਾਂ, ਵਧੀਆ ਗੱਲਾਂ ਕਰਾਂਗੇ, ਚੱਜ ਦੀਆਂ ਗੱਲਾਂ ਕਰਾਂਗੇ, ਨਹੀਂ ਗੱਲਾਂ ਕਰਨੀਆਂ। ਫੇਸ ਇੰਪ੍ਰੈਸ਼ਨ ਦੇਖੋ ਬੰਦੇ ਦੇ ਬਾਈ, ਕਿਆ ਇੰਪ੍ਰੈਸ਼ਨ ਦਿੱਤੇ ਆ ਬੰਦੇ। ਇਹੋ ਜਿਹਾ ਇੰਪ੍ਰੈਸ਼ਨ ਕਿੱਦਾਂ ਕੌਣ ਦਿੰਦਾ? ਕੋਈ ਬੰਦਾ ਇਹੋ ਜਿਹਾ ਇੰਪ੍ਰੈਸ਼ਨ ਦੇ ਨਹੀਂ ਸਕਦਾ। ਇਹੋ ਜਿਹੇ ਇੰਪ੍ਰੈਸ਼ਨ ਲੈਣ ਲਈ ਸੋਨੀ ਦਾ ਉਹ ਚੈਨਲ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਅਤੇ ਦੇਖੋ ਫਿਰ ਕਾਮੇਡੀ ਵੀਡੀਓ। ਈ ਆ ਆ ਆ ਆ ਆ ਊ। ਅੱਛਾ ਅੱਛਾ ਅੱਛਾ, ਆਜਾ ਆਜਾ ਆਜਾ, ਸ਼ਾਇਆ ਸ਼ਾਇਆ ਸ਼ਾਇਆ। ਉਹ ਕਿਆ ਇੰਪ੍ਰੈਸ਼ਨ ਦਿੱਤੇ ਆ ਬੰਦੇ ਨੇ ਬਾਈ, ਹੱਦ ਕਰਤੀ ਯਾਰ, ਕਿਆ ਇੰਪ੍ਰੈਸ਼ਨ ਦਿੱਤੇ ਆ ਯਾਰ। ਉਹ ਇਹਨੂੰ ਕੋਈ ਕਾਸਟ ਕਰ ਲਓ ਫਿਲਮ ਫੁਲਮ 'ਚ ਯਾਰ, ਇੱਦਾਂ ਇੱਦਾਂ ਦੇ ਆਪਰੇਸ਼ਨ ਇੰਪ੍ਰੈਸ਼ਨ ਆਪਰੇਸ਼ਨ ਕਹਿ ਹੋ ਗਿਆ ਬਾਬਾ, ਇੰਪ੍ਰੈਸ਼ਨ ਕਹਿਣਾ ਸੀ। ਮੈਂ ਕਹਿੰਦਾ ਹੱਦ ਲਾਈ ਜਾਂਦਾ ਬੰਦਾ ਯਾਰ, ਇਹ ਹੱਦ ਲਾਈ ਜਾਂਦਾ, ਇੰਨੇ ਸੋਹਣੇ ਸੋਹਣੇ ਇੰਪ੍ਰੈਸ਼ਨ ਦਿੰਦਾ, ਮੈਂ ਕਹਿੰਦਾ ਹੈਰਾਨ ਕਰਦਾ ਬੰਦਾ, ਹੈਰਾਨ ਹੀ ਕਰਦਾ। ਹਾਂ ਵੀ ਕਾਕਾ ਯਾਰ, ਤੂੰ ਐਂ ਨਾ ਕਰ, ਵੀਡੀਓ ਦੇਖ ਕੇ ਜਾਇਆ ਕਰ ਬੰਦੇ ਦੀ। ਯਾਰ ਮੈਂ ਬਹੁਤ ਜ਼ੋਰ ਲਾਉਣਾ ਪਹਿਲਾਂ ਵੀਡੀਓ ਬਣਾਉਣ ਨੂੰ, ਵੀਡੀਓ ਬਣਾਉਣਾ ਮੈਂ ਪੱਕੀ ਵੀਡੀਓ ਬਣਾਉਣਾ, ਤੁਸੀਂ ਚੈੱਕ ਨਹੀਂ ਕਰਦੇ ਮੇਰੀਆਂ ਵੀਡੀਓ, ਘੱਟੋ ਘੱਟ ਇੰਪ੍ਰੈਸ਼ਨ ਦੇਖੇ ਕਰੋ ਮੇਰੇ। ਆਹ ਦੇਖੋ ਵੀਡੀਓ ਬਾਬੇ, ਬੰਦੇ ਦੀ ਆਪਰੇਸ਼ਨ ਸਰਾ ਕਰਵਾਉਣੀ ਆ ਸਰਾ। ਇੰਪ੍ਰੈਸ਼ਨ ਦੇਖੋ, ਉਹ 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 ਇੱਦਾਂ ਦੀਆਂ ਵੀਡੀਓ ਤਿਆਰ ਕਰਨੀਆਂ ਨਾ ਬਾਬੇ, ਸਿਰਾ ਕਰਾਉਣਾ, ਮਿਲੀਅਨ ਵਿਊ ਹੋਣਾ ਮਿਲੀਅਨ। ਆਹ ਵੀਡੀਓ ਨੂੰ ਦੇਖਿਓ, ਮਿਲੀਅਨ ਵਿਊ ਕਰਨੇ ਤੁਸੀਂ ਆਪਣੇ ਆਪ ਅਗਲੀਆਂ ਵੀਡੀਓ ਦੇਖੋਗੇ। ਜੇ ਨਾ ਦੇਖਿਓ ਨਾ ਫਿਰ ਤੁਸੀਂ ਆਹ ਵੀਡੀਓ ਆ। ਮੈਨੂੰ ਪਤਾ ਚੈੱਕ ਕਰੋਗੇ ਵੀਡੀਓ, ਕੋਈ ਥੰਬਨੇਲ ਨਹੀਂ ਲੱਗਣਾ ਪਰ ਕੋਈ ਕੁਛ ਨਹੀਂ ਲੱਗਣਾ। ਇੰਪ੍ਰੈਸ਼ਨ ਦੇ ਸਿਰ 'ਤੇ ਵੀਡੀਓ ਦੇ ਲਾਈਕ ਲਾਈਕ ਲਾਈ ਜਾਣੇ ਆ। ਈ ਈ ਈ ਈ ਈ ਈ।